ਚਲੋ ਕੋਈ ਨਹੀਂ, ਬਹੁਤ ਤੁਸੀਂ ਕੋਈ ਆਓ, ਇੱਥੇ ਆਓ ਦੋ ਵਿੱਚ। ਮੈਂ ਇੱਥੇ ਬਿਠਾਦਾ ਇਹਨਾਂ ਨੂੰ। ਮਤਲਬ ਅਸੀਂ ਤੇ ਸਾਰੇ ਰਾਹਗੀਰ ਆ ਭਾਜੀ।
ਨਹੀਂ, ਇੱਕ ਬੰਦਾ ਬਹਿ ਜਾਓ ਨਾ।
ਇੱਕ ਬੰਦਾ ਹੁਣ ਮਤਲਬ ਕੀ ਲੋੜ ਪਏਗੀ ਸਾਨੂੰ?
ਉਹਨਾਂ ਤੁਹਾਨੂੰ ਪੁੱਛਣਾ ਨਾ, ਸਾਨੂੰ ਪਤਾ ਕੀ ਹੋਇਆ ਵਾ। ਦੱਸ ਦਿਓ ਵੀ ਆਹ ਗੱਲਬਾਤ ਆ।
ਜਿੱਦਾਂ ਹੁਣ ਮੰਨ ਲਓ ਮੇਰੀ ਗੱਡੀ ਆਹ ਲੱਗੀ ਆ, ਜਾਂ ਤਾਂ ਮੈਂ ਮਗਰ ਗੱਡੀ ਤੇ ਆ ਜਾ। ਵੀਰ ਜੀ, ਕੌਣ ਬੈਠੇਗਾ ਇੱਥੇ ਹੁਣ? ਮੈਂ ਬਹਿ ਜਾਣਾ। ਤੁਸੀਂ ਤੂੰ ਬਹਿ ਜਾ, ਮੇਰਾ ਵੀਰ ਆ ਜਾ। ਹੈਂ? ਆਹੋ, ਮੈਂ ਆ ਜਾਣਾ ਤੇਰੇ ਨਾਲ। ਬਹਿ ਜਾ, ਤੂੰ ਆ ਜਾ ਵੀ ਸਿਆਣਾ ਬੰਦਾ, ਤੂੰ ਆ ਜਾ ਨਾਲ।
ਹਾਂ, ਤੁਸੀਂ ਆਪ ਕੀ ਗੱਲ ਕੀ ਹੋਈ ਹੈ ਤੈਨੂੰ? ਸਹੀ ਸਹੀ ਦੱਸੀ।
ਕੋਈ ਨਹੀਂ ਗੱਲ ਪੁੱਛਣ ਦੇ ਨੇ। ਉਹ ਨਹੀਂ ਬਾਬਾ ਜੀ।
ਨਹੀਂ, ਤਾਂ ਵੀ ਤੈਨੂੰ ਕੀ ਗੱਲ ਹੋਈ ਆ, ਤੂੰ ਦੱਸ ਕੇ ਪ੍ਰੋਬਲਮ ਆ, ਘਰ ਦੀ ਪ੍ਰੋਬਲਮ ਆ, ਜਾਂ ਕਿਸੇ ਨਾਲ ਲੜ ਕੇ ਆ?
ਤੇਰੇ ਬਾਪੂ ਤੇਰੇ ਘਰ ਫੋਨ ਕੀਤਾ ਵਾ ਤੇ ਕਹਿੰਦੇ ਨੇ ਵੀ ਤੂੰ ਘਰੋਂ ਲੜ ਕੇ ਆਇਆ ਵਾ। ਤੇਰੇ ਘਰ ਫੋਨ ਕੀਤਾ ਵਾ, ਤੇਰੇ ਘਰੇ ਫੋਨ ਕਰਕੇ ਅਸੀਂ ਪੁੱਛਿਆ ਵਾ, ਇਹਨਾਂ ਦੇ ਵੀ ਘਰੋਂ ਲੜ ਕੇ ਇੱਥੇ ਆਇਆ ਵਾ।
ਅੱਛਾ।
ਤੇ ਇਹਨੇ ਦੋ ਵਾਰੀ ਤਾਂ ਸਾਡੇ
ਚੱਲ ਤੂੰ ਬਹਿ, ਮੁੰਡਾ ਭਾਲ ਭਾਲ।
ਹਾਂ, ਤੇ ਤਿੰਨ ਵਾਰੀ ਭਾਜੀ ਸਾਡੇ ਹੁੰਦਿਆਂ ਵੀ ਇਹਨੇ ਕੀਤੀ ਦੇ ਅਟੈਂਪਟ ਹੁੰਦੇ ਆ।
ਭਾਲੋ।
ਚੱਲ ਆ ਬਾਪੂ।
ਇੱਕ ਜਣਾ ਬਹਿ ਜਾਓ ਮੇਰੇ ਨਾਲ।
ਅੱਗੇ ਚੱਪਲ ਦਿਓ ਭਾਜੀ, ਇੱਥੇ ਪਈ ਹੋਣੀ ਆ ਬਾਬੂ।
ਉਹ ਕੋਈ ਭਾਲ ਲਓ ਯਾਰ, ਇੱਕ ਬੰਦਾ, ਏਡੀ ਕਿਹੜੀ ਗੱਲ ਵਾ। ਆਈ ਜਦੋਂ ਨਾਲ ਮੁਲਾਜ਼ਮ ਆ ਤੁਹਾਡੇ, ਤੁਸੀਂ ਐਵੇਂ ਡਰੀ ਜਾਂਦੇ ਜੀ।
ਉਧਰੋਂ ਦੀ ਜਾਓ।
ਆਓ ਇੱਧਰੋਂ ਬਾਬਾ।
ਮੈਂ ਲਿਆਓ, ਮੈਂ ਇੱਥੇ ਫੜਾ
ਇਹਦੇ ਪਰਨਾ ਪੁਰਨਾ।
ਪਰਨਾ ਭਾਜੀ ਗੱਲ ਨੂੰ ਲਪੇਟ ਲੈਂਦਾ ਜੇ।
ਪਰਨਾ ਇੱਥੇ ਰੱਖ ਮਗਰ ਹੀ ਰਹਿਣ ਦੇ ਜੁੱਤੀ ਇੱਥੇ।
2 ਮਿੰਟ ਆ ਜਾਓ ਥਾਣੇ।
ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਸਾਡੀ ਦੁਕਾਨ ਸੀਤਾਰਾਮ ਪੈਟਰੋਲ ਪੰਪ ਦੇ ਸਾਹਮਣੇ ਪੈ ਜਾਂਦੀ ਹੈ। ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜਾਂ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ। ਤੇ ਇਹਨਾਂ ਦੇ ਗਲ 'ਚ ਪਰਨਾ ਵੀ ਸੀ। ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨ ਵਾਰੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤਾਂ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ
ਤਿੰਨਾਂ ਤਿੰਨਾਂ ਚੌਂ ਗੱਡੀਆਂ ਥੱਲੇ ਆਉਣ ਲੱਗੇ ਸੀ, ਨਾਲੇ ਏਦਾਂ ਕਹਿ ਦੋ ਨਾ।
ਤਿੰਨਾਂ ਚੌਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ 112 ਤੇ ਕਾਲ ਕੀਤੀ ਆ ਤੇ 112 ਤੇ ਪੁਲਿਸ ਆ ਗਈ ਆ ਤੇ ਹੁਣ ਅਸੀਂ ਪੁਲਿਸ ਵਾਲਿਆਂ ਦੇ ਉਹਨਾਂ ਨਾਲ ਬਹਾਲਤਾ ਵਾ ਤੇ ਪੁਲਿਸ ਵਾਲੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚਲ ਗਏ ਨੇ ਆਪਣੇ ਥਾਣੇ। ਤੇ ਘਰੋਂ ਕੋਈ ਆਪਣਾ ਦੱਸਦੇ ਨਹੀਂ, ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕਾਹਨੂੰਵਾਨ ਲਾਗੇ ਦੱਸ ਰਹੇ ਨੇ।
ਬਾਂਹ ਤੇ ਸੱਟ ਲੱਗੀ ਆ, ਖੂਨ ਖਾਨ ਵਗਿਆ ਨਾ।
ਤੇ ਘਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਮੈਂ ਲੜ ਕੇ ਆਇਆ, ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ।
ਘਰ ਦੀ ਨਾਲ ਲੜਿਆ ਘਰ। ਇਹ ਪਿੰਡ ਦੇ ਵਾਲਿਆਂ ਨੇ ਦੱਸਿਆ ਨਾ ਵੀ ਘਰ ਦੀ ਨਾਲ ਲੜ ਕੇ ਆਇਆ।
ਤੇ ਇਹ ਗੱਲ ਹੋਈ ਹੈ ਤੇ ਅਸੀਂ 112 ਤੇ ਕਰੈਕਟ ਕੀਤਾ ਤੇ ਪੁਲਿਸ ਆ ਗਈ ਹੈ ਤੇ ਉਹਨਾਂ ਨੂੰ ਹੁਣ ਪੁਲਿਸ 112 ਆਪਣੀ ਗੱਡੀ 'ਚ ਬਹਾਲ ਕੇ ਤੇ ਨਾਲ ਲੈ ਕੇ ਤੇ ਚਲ ਗਏ। ਬਸ ਇਹ ਗੱਲਬਾਤ।
ਮੈਂ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ।
ਹਾਂ।
ਅਸੀਂ ਤੇਲ ਪਾਉਣ ਜਾ ਰਹੇ ਸੀ ਪੁਲਿਸ ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ ਜਿੱਥੇ ਸੀਤਾਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ।
ਕਾਹਨੂੰਵਾਨ ਰੋਡ ਤੇ?
ਨਹੀਂ ਨਹੀਂ, ਆਪਣੇ ਸਿਟੀ ਨੂੰ।
ਹਾਂ।
ਹਾਂਜੀ, ਸੀਤਾਰਾਮ ਦਾ ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਹਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਨੂੰ ਹੱਥ ਦਿੱਤਾ ਮੁੰਡਾ ਕਲਾਨੌਰ ਦਾ ਸੀ, ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਬਹਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਬਹਾਲਿਆ ਗੱਡੀ 'ਚ ਤੇ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਤੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਮੈਂ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾਂ? ਰਜਿੰਦਰ ਸਿੰਘ ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਕਿਹੜੇ ਪਿੰਡ?
ਉਹ ਹਾਂਜੀ ਹਾਂਜੀ, ਪਿੰਡ ਸਿਸਰਾ।
ਤੇ ਕਾਹਨੂੰਵਾਨ ਪੈਰੀ ਮੀਆਂ ਖਾਨ ਲੱਗੀ? ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਤੇ ਉਹ ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ, ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ
ਹਾਂ। ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਨੂੰ। ਹਾਂਜੀ ਹਾਂਜੀ।
ਠੀਕ ਹੈ।